ਸਰਵਿਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੁੱਕੀ ਟਿੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਜਿਹੜਾ ਸਾਡੇ ਨਾਲ ਹੋਊ, ਰੱਖ ਨਾਲ ਰਹੂ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੈਕਨੀਕਲ ਸਰਵਿਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਜ਼ਬਰ ਜਨਾਹ ਨਾਲ ਚੱਲਾਂਗੇ, ਨਾਲ ਚੱਲਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਹਿਣਾ ਚਾਹਾਂਗੇ, ਮੇਰਾ ਨਾਮ ਸ਼ੇਰ ਸਿੰਘ, ਮੰਡਲ ਪ੍ਰਧਾਨ ਡੀ ਜਲਾਲਾਬਾਦ। ਸਾਡੇ ਧਿਆਨ 'ਚ ਸਾਡੇ ਸੈਕਟਰੀ ਸਾਹਿਬ ਸਿੰਗਾਰ ਚੰਦ ਮਰੋਕ, ਜੋ ਇੱਥੇ ਜੇਈ ਤੈਨਾਤ ਨੇ ਤੇ ਸਾਡੇ ਸਰਕਲ ਦੇ ਸਕੱਤਰ ਨੇ, ਉਹਨਾਂ ਨਾਲ ਸੋਲਾਂ ਤਰੀਕ ਨੂੰ ਇੱਕ ਘਟਨਾ ਵਾਪਰੀ। ਕੁਛ ਸਾਥੀ ਸਾਡੇ ਕੋਟ ਸਿੰਘ ਵਾਲਾ ਪਿੰਡ ਤੋਂ ਛੇ ਸਾਥੀ ਸਿੰਗਾਰ ਚੰਦ ਜੇਈ ਸਾਹਿਬ ਨਾਲ ਕੋਈ ਗੱਲਬਾਤ ਉਹਨਾਂ ਕਰਨਾ ਚਾਹੀ, ਤਾਂ ਉਹਨਾਂ ਨੇ ਇੱਕ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਸਾ ਜਿੱਥੇ ਵੀ ਬੈਠੇ ਸੀ ਆਪਣੇ ਮੁਲਾਜ਼ਮਾਂ ਦੇ ਨਾਲ ਬੈਠ ਜਾਓ, ਕੁਰਸੀ ਦਿੱਤੀ ਉਹਨਾਂ ਨੂੰ, ਗੱਲਬਾਤ ਕਰੋ। ਤਾਂ ਉਹਨਾਂ ਨੇ ਚਾਹਿਆ ਵੀ ਤੁਹਾਡੇ ਨਾਲ ਵੱਖਰੇ ਤੌਰ ਤੇ ਗੱਲ ਕਰਨ ਜਾਣਾ। ਉਹਨਾਂ ਦੇ ਦਫ਼ਤਰ ਦੇ ਵਿੱਚ ਜਾ ਕੇ ਉਹਨਾਂ ਨਾਲ ਬਦਸਲੂਕੀ ਕੀਤੀ, ਮਾੜਾ ਚੰਗਾ ਬੋਲਿਆ। ਤਾਂ ਸਾਡੇ ਜੇਈ ਸਾਹਿਬ ਨੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਸੀਂ ਮਾੜਾ ਚੰਗਾ ਕਿਹੜੀ ਗੱਲ ਤੋਂ ਬੋਲਦੇ ਹੋ? ਮੈਂ ਤਨਖਾਹ ਜਿਹੜੀ ਆ ਗਾਲੀ ਗਲੋਚ ਦੀ ਨਹੀਂ ਲੈਂਦਾ, ਮੈਂ ਆਪਣੀ ਮਿਹਨਤ ਸ਼ਕਤੀ ਦੀ ਤਨਖਾਹ ਲੈਣਾ, ਆਪਣੀ ਕੰਮ ਕਰਨ ਦੇ ਬਦਲੇ ਤਨਖਾਹ ਲੈਣਾ, ਤੇ ਤੁਸੀਂ ਮਾੜਾ ਚੰਗਾ ਨਾ ਬੋਲੋ। ਪਰ ਫਿਰ ਵੀ ਸਾਥੀਆਂ ਨੇ ਉਹਨਾਂ ਨੇ ਬਹੁਤ ਜ਼ਿਆਦਾ ਮਾੜਾ ਚੰਗਾ ਬੋਲਿਆ। ਅੱਜ ਅਸੀਂ ਜਿਹੜੀ ਰੋਸ ਰੈਲੀ ਕਰਨੀ ਸੀ, ਪਰ ਸਾਨੂੰ ਸਾਡੇ ਐਸਡੀਓ ਸਾਹਿਬ ਵੱਲੋਂ ਵਿਸ਼ਵਾਸ ਆ ਗਿਆ ਕਿ ਐਸਐਚਓ ਸਾਹਿਬ ਕਹਿੰਦੇ ਵੀ ਕੱਲ੍ਹ ਨੂੰ ਇਹ ਮਾਮਲਾ ਹੱਲ ਕਰਤਾ ਜਾਊਗਾ। ਤਾਂ ਇਸ ਕਰਕੇ ਅਸੀਂ ਇਹ ਅੱਜ ਜਿਹੜੀ ਰੋਸ ਰੈਲੀ ਮੀਟਿੰਗ ਦੇ ਵਿੱਚ ਤਬਦੀਲ ਕੀਤੀ ਹੈ ਤੇ ਇਹਦੇ ਵਿੱਚ ਅਸੀਂ ਸਾਰੀ ਗੱਲਬਾਤ ਕੀਤੀ ਹੈ। ਜੇ ਕੋਈ ਕੱਲ੍ਹ ਨੂੰ ਸਾਡਾ ਮਾਮਲਾ ਹੱਲ ਨਹੀਂ ਹੁੰਦਾ, ਤਾਂ ਅਸੀਂ ਇਸ ਤੋਂ ਵੱਧ ਤੋਂ ਵੱਧ ਕੋਈ ਐਕਸ਼ਨ, ਸਿੱਧਾ ਐਕਸ਼ਨ ਲੈ ਕੇ ਤਾਂ ਉਹ ਜਿਹੜੇ ਗੁੰਡੇ ਅਨਸਰਾਂ ਨੇ, ਜਿਨ੍ਹਾਂ ਨੇ ਬਦਸਲੂਕੀ ਕੀਤੀ ਹੈ, ਉਹਨਾਂ ਨੂੰ ਅਸੀਂ ਨੱਥ ਪਾਈ ਜਾਵੇਗੀ, ਤਾਂ ਜੋ ਭਵਿੱਖ ਵਿੱਚ ਆਉਣ ਵਿੱਚ ਆ ਕੋਈ ਸਾਥੀ ਆਣ ਕੇ ਅੱਗੇ ਤੋਂ ਇਹੋ ਜਿਹੀ ਗਲਤੀ ਨਾ ਕਰ ਸਕੇ।